ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ, ਸਵਾਗਤ ਹੈ ਜੀ ਤੁਹਾਡਾ Majha Khabarsar ਦੇ ਵਿੱਚ ਤੇ ਮੈਂ ਹਾਂ ਤੁਹਾਡਾ ਅੰਮ੍ਰਿਤ ਕੈਰੋਂ। ਅੱਜ ਆਪਾਂ ਦੋ ਘਟਨਾਵਾਂ ਤੇ ਗੱਲਬਾਤ ਕਰਦੇ ਹਾਂ। ਇਹ ਦੋ ਘਟਨਾਵਾਂ ਸਾਡੇ ਤਰਨ ਤਾਰਨ ਜ਼ਿਲ੍ਹੇ ਦਾ ਹਾਲ ਦੱਸਣਗੀਆਂ, ਕਿਸ ਤਰ੍ਹਾਂ ਸਾਡੇ ਤਰਨ ਤਾਰਨ ਜ਼ਿਲ੍ਹੇ ਦੇ ਵਿੱਚ ਔਰਤਾਂ ਦੇ ਨਾਲ ਦੁਰਵਿਵਹਾਰ ਹੁੰਦਾ ਹੈ, ਲੋਕਾਂ ਨੂੰ ਫਿਰੌਤੀਆਂ ਦੀਆਂ ਕਾਲਾਂ ਆਉਂਦੀਆਂ, ਲੋਕੀ ਆਪਣੇ ਘਰਾਂ 'ਚ ਵੀ ਸੇਫ ਨਹੀਂ ਆ, ਲੁੱਟਾਂ ਖੋਹਾਂ ਹੁੰਦੀਆਂ ਨੇ। ਪਹਿਲੀ ਘਟਨਾ ਜਿਹੜੀ ਆ, ਉਹ ਆਪਣੇ ਪੱਟੀ ਬੱਸ ਅੱਡੇ ਨਾਲ ਸੰਬੰਧਿਤ ਆ। ਆਪਣੇ ਪੱਟੀ ਬੱਸ ਅੱਡੇ ਦੇ ਵਿੱਚ ਜਿਹੜੀ ਵੀਡੀਓ ਕੁਝ ਦਿਨਾਂ ਤੋਂ ਵਾਇਰਲ ਹੋ ਰਹੀ ਆ, ਇੱਕ ਬੀਬੀ ਦੇ ਨਾਲ ਕੁਝ ਬੰਦੇ ਬੇਹੱਦ ਹੀ ਹੇਠਲੇ ਦਰਜੇ ਦੀ ਸ਼ਬਦਾਵਲੀ ਨਾਲ ਉਸ ਬੀਬੀ ਨੂੰ ਗਾਲਾਂ ਕੱਢ ਰਹੇ ਨੇ। ਸੁਣਨ ਦੇ ਵਿੱਚ ਆਇਆ ਵੀ ਇਹ ਜਿਹੜੇ ਬੰਦੇ ਗਾਲਾਂ ਕੱਢ ਰਹੇ ਨੇ, ਇਹ ਰੋਡਵੇਜ਼ ਦੇ ਕਰਮਚਾਰੀ ਨੇ। 100% ਗੱਲ ਸੱਚ ਆ ਵੀ ਇਸ ਬੀਬੀ ਨੇ ਬੱਸ ਦੇ ਕੰਡਕਟਰ ਜਾਂ ਬੱਸ ਦਾ ਜਿਹੜਾ ਡਰਾਈਵਰ ਆ, ਉਸ ਨੂੰ ਕੁਝ ਗਲਤ ਕਿਹਾ ਹੋਏਗਾ, ਪਰ ਇੱਕ ਔਰਤ ਨੂੰ ਇੰਨੇ ਨੀਵੇਂ ਦਰਜੇ ਦੀਆਂ ਗਾਲਾਂ ਕੱਢਣੀਆਂ ਕਿੰਨੀ ਕੁ ਜਾਇਜ਼ ਗੱਲ ਆ? ਉਹ ਵੀ ਇੱਕ ਸਰਕਾਰੀ ਨੁਮਾਇੰਦਾ ਜਾਂ ਇੱਕ ਸਰਕਾਰੀ ਕਰਮਚਾਰੀ ਇਸ ਤਰੀਕੇ ਦੀ ਗੱਲਬਾਤ ਕਰ ਰਿਹਾ ਇੱਕ ਔਰਤ ਦੇ ਨਾਲ, ਇਹ ਕਿੰਨੀ ਕੁ ਜਾਇਜ਼ ਗੱਲ ਆ? ਫਿਰ ਉਸ ਦੀ ਵੀਡੀਓ ਬਣਾ ਰਹੇ ਨੇ। ਵੀਡੀਓ ਦੇ ਵਿੱਚੋਂ ਸਾਫ਼ ਪਤਾ ਲੱਗਦਾ ਹੈ ਕਿ ਤਿੰਨ ਬੰਦੇ ਆ ਜਿਹੜੇ ਬੇਹੱਦ ਗੰਦੀਆਂ ਗਾਲਾਂ ਉਸ ਔਰਤ ਨੂੰ ਕੱਢ ਰਹੇ ਨੇ। ਫਿਰ ਹੈਰਾਨੀ ਹੁੰਦੀ ਹੈ ਇਹ ਗੱਲ ਸੋਚ ਕੇ ਵੀ ਦੋ ਤਿੰਨ ਦਿਨਾਂ ਤੋਂ ਇਹ ਵੀਡੀਓ ਚੱਲ ਰਹੀ ਹੈ, ਕਿਸੇ ਵੀ ਮਹਿਲਾ ਕਮਿਸ਼ਨ ਕੋਲ ਇਹ ਵੀਡੀਓ ਨਹੀਂ ਪਹੁੰਚੀ, ਜਾਂ ਲਾਲਜੀਤ ਸਿੰਘ ਭੁੱਲਰ ਟਰਾਂਸਪੋਰਟ ਮਿਨਿਸਟਰ ਨੇ, ਪੱਟੀ ਅੱਡਾ ਉਹਨਾਂ ਦੇ ਘਰ ਤੋਂ ਕੋਈ ਬਹੁਤਾ ਦੂਰ ਨਹੀਂ ਆ, ਕਿਸੇ ਵੀ ਆਮ ਆਦਮੀ ਪਾਰਟੀ ਦੇ ਜਿਹੜੇ ਨੁਮਾਇੰਦੇ ਨੇ ਜਾਂ ਮੋਹਤਬਾਰ ਨੇ, ਉਹਨਾਂ ਤੱਕ ਇਹ ਵੀਡੀਓ ਨਹੀਂ ਗਈ, ਉਹਨਾਂ ਨੇ ਇਹ ਵੀਡੀਓ ਵੇਖੀ ਨਹੀਂ, ਜਾਂ ਲਾਲਜੀਤ ਸਿੰਘ ਭੁੱਲਰ ਤੱਕ ਇਹ ਗੱਲ ਨਹੀਂ ਗਈ। ਜੇਕਰ ਇਹ ਵੀਡੀਓ ਕਿਸੇ ਮੋਹਤਬਾਰ ਨੇ ਵੇਖੀ ਆ ਤੇ ਲਾਲਜੀਤ ਸਿੰਘ ਭੁੱਲਰ ਤੱਕ ਇਹ ਗੱਲ ਪਹੁੰਚਾਈ ਨਹੀਂ ਆ, ਤੇ ਬੇਹੱਦ ਸ਼ਰਮ ਵਾਲੀ ਗੱਲ ਆ। ਇਹ ਹਾਲ ਆ ਸਾਡੇ ਤਰਨ ਤਾਰਨ ਜ਼ਿਲ੍ਹੇ ਦੇ ਵਿੱਚ ਔਰਤਾਂ ਦਾ। ਮੈਂ ਫਿਰ ਕਹਿ ਦਿਆਂ ਵੀ ਬਿਲਕੁਲ ਸੱਚੀ ਗੱਲ ਆ ਕਿ ਉਸ ਬੀਬੀ ਨੇ ਵੀ ਕੰਡਕਟਰ ਜਾਂ ਡਰਾਈਵਰ ਨੂੰ ਕੁਝ ਕਿਹਾ ਹੋਏਗਾ, ਪਰ ਇਸ ਤਰੀਕੇ ਦੇ ਨਾਲ ਇੰਨੀਆਂ ਗੰਦੀਆਂ ਗਾਲਾਂ ਕੱਢਣੀਆਂ ਤੇ ਉਸ ਦੀ ਵੀਡੀਓ ਵੀ ਬਣਾਉਣਾ, ਮੈਨੂੰ ਨਹੀਂ ਲੱਗਦਾ ਇਹ ਬਰਦਾਸ਼ਤ ਕਰਨ ਯੋਗ ਗੱਲ ਆ। ਕਿਸੇ ਮਹਿਲਾ ਕਮਿਸ਼ਨ ਨੂੰ ਜਾਂ ਲਾਲਜੀਤ ਸਿੰਘ ਭੁੱਲਰ ਤੱਕ ਇਹ ਵੀਡੀਓ ਪਹੁੰਚਣੀ ਚਾਹੀਦੀ, ਤਾਂ ਜੋ ਉਹਨਾਂ ਨੂੰ ਪਤਾ ਲੱਗ ਸਕੇ ਕਿ ਕਿਸ ਤਰੀਕੇ ਦੇ ਨਾਲ ਔਰਤਾਂ ਦੇ ਨਾਲ ਦੁਰਵਿਵਹਾਰ ਹੁੰਦਾ ਹੈ। ਦੂਸਰੀ ਜਿਹੜੀ ਘਟਨਾ ਹੈ, ਉਹ ਤਰਨ ਤਾਰਨ ਦੀ ਹੈ। ਤਰਨ ਤਾਰਨ ਸ਼ਹਿਰ 'ਚ ਬਾਸਕਿਨ ਰੋਬਿਨ ਨਾਂ ਦੀ ਇੱਕ ਆਈਸਕ੍ਰੀਮ ਦੀ ਦੁਕਾਨ ਆ। ਦੋ ਨੌਜਵਾਨ ਗੱਡੀ ਤੇ ਆਉਂਦੇ ਆ, ਉਹਨਾਂ ਚੋਂ ਇੱਕ ਥੱਲੇ ਉਤਰਦਾ ਏ, ਉਹਨੇ ਮੂੰਹ ਬੰਨ੍ਹਿਆ ਹੁੰਦਾ ਏ ਤੇ ਉਹ ਦੁਕਾਨਦਾਰ ਕੋਲੋਂ ਆਈਸਕ੍ਰੀਮ ਮੰਗਦਾ ਏ। ਦੁਕਾਨਦਾਰ ਆਈਸਕ੍ਰੀਮ ਦੇ ਦਿੰਦਾ ਏ ਤੇ ਜਦੋਂ ਪੈਸੇ ਦੇਣ ਦੀ ਵਾਰੀ ਆਉਂਦੀ ਆ ਤੇ ਖਰੀਦਣ ਵਾਲਾ ਕਹਿੰਦਾ ਏ ਵੀ ਮੈਂ ਪੈਸੇ ਆਨਲਾਈਨ ਪੇ ਕਰ ਦੇਣਾ ਏ। ਦੁਕਾਨਦਾਰ ਸਕੈਨਰ ਦਾ ਦੱਸਦਾ ਏ ਵੀ ਇਸ ਸਕੈਨਰ ਤੇ ਪੈਸੇ ਪਾ ਦਿਓ, ਪਰ ਖਰੀਦਣ ਵਾਲਾ ਪੈਸੇ ਨਹੀਂ ਪਾਉਂਦਾ। ਦੁਕਾਨਦਾਰ ਦੁਬਾਰਾ ਫੇਰ ਕਹਿੰਦਾ ਏ ਵੀ ਇਸ ਸਕੈਨਰ ਦੇ ਉੱਤੇ ਪੈਸੇ ਪਾ ਦਿਓ, ਤੇ ਜਿਹੜਾ ਨੌਜਵਾਨ ਖਰੀਦਣ ਆਇਆ ਹੁੰਦਾ ਏ ਆਈਸਕ੍ਰੀਮ, ਉਹ ਆਪਣੇ ਹੈਂਡਬੈਗ, ਜਿਹੜਾ ਉਹਦੇ ਕੋਲੇ ਹੈਂਡਬੈਗ ਮੌਜੂਦ ਸੀ, ਉਹ ਹੈਂਡਬੈਗ ਦੇ ਵਿੱਚੋਂ ਇੱਕ ਪਿਸਟਲ ਕੱਢਦਾ ਏ, ਦੁਕਾਨਦਾਰ ਦੇ ਉੱਤੇ ਤਾਣਦਾ ਏ ਤੇ ਦੁਕਾਨਦਾਰ ਨੂੰ ਕਹਿੰਦਾ ਏ ਵੀ ਜੇਕਰ ਪੈਸੇ ਮੰਗੇ ਤੇ ਗੋਲੀ ਮਾਰ ਦੂੰਗਾ। ਦੁਕਾਨਦਾਰ ਵਿਚਾਰਾ ਡਰ ਕੇ ਪਿੱਛੇ ਹਟ ਜਾਂਦਾ ਏ ਤੇ ਨੌਜਵਾਨ ਜਿਹੜਾ ਉਹ ਆਈਸਕ੍ਰੀਮ ਲੈ ਕੇ ਤੇ ਹਰਫਲੋ ਹਰਫਲੀ ਆਪਣੀ ਗੱਡੀ 'ਚ ਬਹਿਣ ਲੱਗਦਾ ਏ। ਦੁਕਾਨਦਾਰ ਥੋੜ੍ਹੀ ਹਿੰਮਤ ਵਿਖਾ ਕੇ ਜਿਹੜਾ ਨੌਜਵਾਨ ਤੋਂ ਉਹਦਾ ਹੈਂਡਬੈਗ ਖੋਹ ਲੈਂਦਾ ਏ ਤੇ ਜਿਹੜਾ ਨੌਜਵਾਨ ਆ ਉਹ ਹਰਫਲਿਆ ਆਪਦੀ ਗੱਡੀ 'ਚ ਬਹਿੰਦਾ ਏ ਤੇ ਗੱਡੀ ਉੱਥੋਂ ਭਜਾ ਕੇ ਲੈ ਜਾਂਦੇ ਆ। ਇੱਕ ਸਾਥੀ ਉਹਦਾ ਗੱਡੀ ਦੇ ਵਿੱਚ ਪਹਿਲਾਂ ਹੀ ਮੌਜੂਦ ਹੁੰਦਾ। ਦੁਕਾਨਦਾਰ ਬਾਅਦ 'ਚ ਉਹ ਹੈਂਡਬੈਗ ਖੋਲ੍ਹਦਾ ਏ ਤੇ ਹੈਂਡਬੈਗ ਦੇ ਵਿੱਚੋਂ ਇੱਕ ਪਿਸਟਲ ਤੇ ਕੁਝ ਰੌਂਦ ਨਿਕਲਦੇ ਨੇ। ਉਹ ਪੁਲਿਸ ਨੂੰ ਸੂਚਿਤ ਕਰਦਾ ਏ, ਪੁਲਿਸ ਨੂੰ ਉਹ ਬੈਗ ਜਿਹੜਾ ਏ ਪੁਲਿਸ ਦੇ ਸਪੁਰਦ ਕਰ ਦਿੰਦਾ ਏ। ਹੁਣ ਵੇਖੋ, ਇਹ ਹਾਲਾਤ ਨੇ ਸਾਡੇ ਤਰਨ ਤਾਰਨ ਜ਼ਿਲ੍ਹੇ ਦੇ। ਇੱਥੇ ਔਰਤਾਂ ਦੇ ਨਾਲ ਦੁਰਵਿਵਹਾਰ ਹੁੰਦਾ ਏ, ਉਸ ਦੀ ਵੀਡੀਓ ਬਣਦੀ ਆ, ਪਰ ਕੋਈ ਵੀ ਮਹਿਲਾ ਕਮਿਸ਼ਨ ਜਾਂ ਸਾਡੇ ਮੰਤਰੀ ਸਾਹਿਬ ਜਾਂ ਹੋਰ ਕੋਈ ਵੀ ਔਰਤਾਂ ਦੀ ਜਿਹੜਾ ਹੈ ਰਾਖੀ ਕਰਨ ਵਾਲਾ ਕੋਈ ਵੀ ਡਿਪਾਰਟਮੈਂਟ ਜਾਂ ਕੋਈ ਵੀ ਸਮਾਜਿਕ ਜਥੇਬੰਦੀ, ਇੱਥੋਂ ਤੱਕ ਕਿ ਇਸ ਘਟਨਾ ਬਾਰੇ ਜਿਹੜੀ ਪੱਟੀ ਦੇ ਵਿੱਚ ਹੋਈ ਹੈ ਉਸ ਬੀਬੀ ਦੇ ਨਾਲ, ਕੋਈ ਵਿਰੋਧੀ ਧਿਰ ਦਾ ਨੇਤਾ ਜਾਂ ਕੋਈ ਹੋਰ ਲੀਡਰ ਵੀ ਨਹੀਂ ਬੋਲਿਆ, ਜਾਂ ਕੋਈ ਵੱਡਾ ਪੱਤਰਕਾਰ ਨੇ ਵੀ ਇਸ ਬਾਰੇ ਗੱਲਬਾਤ ਨਹੀਂ ਕੀਤੀ ਵੀ ਇਹ ਗਲਤ ਹੋਇਆ। ਕਿਸੇ ਅਖਬਾਰ ਦੇ ਵਿੱਚ ਵੀ ਇਹ ਗੱਲ ਨਹੀਂ ਛਪੀ। ਘਟਨਾ ਨੂੰ 2 ਜਾਂ 3 ਦਿਨ ਹੋ ਗਏ ਨੇ ਬੀਤੀ ਹੋਈ ਨੂੰ, ਅੱਜ ਤੱਕ ਕਿਸੇ ਅਖਬਾਰ ਦੇ ਵਿੱਚ ਨਹੀਂ ਛਪੀ ਜਾਂ ਕਿਸੇ ਨੇ ਵੀ ਇਸ ਚੀਜ਼ ਦੇ ਲਈ ਸਟੈਂਡ ਨਹੀਂ ਲਿਆ। ਇਹ ਹਾਲਾਤ ਨੇ ਸਾਡੇ ਤਰਨ ਤਾਰਨ ਜ਼ਿਲ੍ਹੇ ਦੇ, ਜਿੱਥੇ ਔਰਤਾਂ ਸੇਫ ਨਹੀਂ ਨੇ, ਲੋਕੀ ਘਰਾਂ 'ਚ ਸੇਫ ਨਹੀਂ ਨੇ, ਦੁਕਾਨਦਾਰ ਸੇਫ ਨਹੀਂ ਆ, ਗੁੰਡਾਗਰਦੀ ਪੀਕ ਤੇ ਆ, ਲੋਕਾਂ ਨੂੰ ਜਿਹੜਾ ਏ ਉਹ ਫਿਰੌਤੀ ਲਈ ਕਾਲਾਂ ਆਉਂਦੀਆਂ ਤੇ ਸਾਡੀ ਸਰਕਾਰ ਯੁੱਧ ਨਸ਼ਾ ਵਿਰੁੱਧ ਦੀਆਂ ਰੈਲੀਆਂ ਕੱਢ ਰਹੀ ਹੈ। ਸਾਡੀ ਸਰਕਾਰ ਬਿਜ਼ੀ ਆ ਤਰਨ ਤਾਰਨ ਦੀ ਜਿਮਨੀ ਚੋਣ ਦੇ ਲਈ, ਤੇ ਲੋਕਾਂ ਦੀ ਹਿਫਾਜ਼ਤ ਦਾ ਜ਼ਿੰਮਾ ਕਿਹਦੇ ਸਿਰ ਆ? ਸੋ ਮੇਰੀ ਤੁਹਾਡੇ ਸਭ ਅੱਗੇ ਬੇਨਤੀ ਆ ਵੀ ਤੁਸੀਂ ਖੁਦ ਹੀ ਸਾਵਧਾਨ ਰਹੋ ਤੇ ਸਤਰਕ ਰਹੋ ਤੇ ਆਪਦੇ ਹੱਕਾਂ ਦੇ ਲਈ ਆਵਾਜ਼ ਉਠਾਓ। ਕਿਸੇ ਨੇ ਤੁਹਾਡੇ ਲਈ ਕੁਝ ਨਹੀਂ ਕਰਨਾ। ਮੌਜੂਦਾ ਸਰਕਾਰ ਦੇ ਨੁਮਾਇੰਦਿਆਂ ਅੱਗੇ ਇੱਕ ਬੇਨਤੀ ਆ ਵੀ ਜੇਕਰ ਤੁਹਾਡੇ ਅੰਦਰ ਇਨਸਾਨੀਅਤ ਹੈ, ਮੇਰੀ ਬਾਕੀ ਜਿਹੜਾ ਇਹ ਪਾਰਟੀਆਂ ਦੇ ਨੁਮਾਇੰਦਿਆਂ ਅੱਗੇ ਵੀ ਬੇਨਤੀ ਆ ਵੀ ਜੇਕਰ ਤੁਹਾਡੇ ਅੰਦਰ ਇਨਸਾਨੀਅਤ ਹੈ ਤੇ ਉਸ ਬੀਬੀ ਵਾਲੀ ਘਟਨਾ ਦੇ ਲਈ ਸਟੈਂਡ ਲਓ। ਬਿਲਕੁਲ ਸੱਚ ਦੀ ਗੱਲ ਆ ਵੀ ਉਹ ਬੀਬੀ ਵੀ ਗਲਤ ਹੋ ਸਕਦੀ ਆ, ਪਰ ਇਸ ਤਰੀਕੇ ਦੇ ਨਾਲ ਇੰਨੀ ਭੱਦੀ ਸ਼ਬਦਾਵਲੀ ਵਰਤਣਾ ਕਿਸੇ ਔਰਤ ਦੇ ਲਈ ਤੇ ਉਹਦੀ ਵੀਡੀਓ ਬਣਾਉਣਾ ਕਿੱਥੋਂ ਕੁ ਤੱਕ ਇਹ ਜਾਇਜ਼ ਗੱਲ ਆ? ਸੋਚੋ, ਸਾਡੇ ਘਰ ਦੀਆਂ ਔਰਤਾਂ ਵੀ ਉਸ ਜਗ੍ਹਾ ਹੋ ਸਕਦੀਆਂ। ਇਸ ਗੱਲ ਨੂੰ ਜ਼ਰੂਰ ਸੋਚੋ। ਸੋ ਹੁਣ ਮੈਨੂੰ ਦਿਓ ਇਜਾਜ਼ਤ। ਧੰਨਵਾਦ। ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ।